ਬੜਾ ਸ਼ੁਕਰਗੁਜ਼ਾਰ ਹਾਂ ਆਪਣੇ ਭਰਾ ਅੰਮ੍ਰਿਤ ਸਾਹਿਬ ਦਾ। ਇਹ ਜਿੱਥੇ ਮੇਰੀ ਡਿਊਟੀ ਲਾ ਦਿੰਦਾ, ਮੈਂ ਪਹੁੰਚ ਜਾਂਦਾ। ਇਹਦੇ ਲਈ ਨਾ ਮੈਂ ਕਲਾਕਾਰ ਸੀ, ਨਾ ਹਾਂ, ਨਾ ਕਦੀ ਹੋਊਂਗਾ। ਭਰਾ ਹੈ ਮੇਰਾ। ਮੈਂ ਹਜੇ ਅੰਮ੍ਰਿਤ ਮਹੰਤ ਦੀ ਗੱਲ ਕਰ ਰਿਹਾ, ਮੈਨੂੰ ਉਹ ਕਰ ਲੈਣ ਦੇ। ਮੇਰਾ ਭਰਾ, ਇਹਦੇ ਨਾਲ ਬੜੀ ਦੇਰ ਦੀ ਯਾਰੀ ਹੈ, ਕਿਉਂਕਿ ਮੇਰੀ ਮਾਂ ਇਹਦੇ ਸ਼ਹਿਰ ਦੀ ਹੈ, ਤੇ ਜਿਸ ਸ਼ਹਿਰ ਦੀ ਮਾਂ ਹੋਵੇ, ਉਹ ਸ਼ਹਿਰ ਸਾਰਾ ਹੀ ਸਤਿਕਾਰਯੋਗ ਹੁੰਦਾ ਹੈ। ਕਪੂਰਥਲਾ, ਉੱਥੋਂ ਅੰਮ੍ਰਿਤ ਸਾਹਿਬ ਨੇ। ਮੈਂ ਕਹਿ ਰਿਹਾ ਸੀ, ਜਦੋਂ ਇਹ ਆ ਜਾਂਦਾ, ਉਦੋਂ ਮੇਰੀ ਕੋਈ ਪੈਸੇ ਧੇਲੇ ਦੀ ਸਾਡੀ ਕੋਈ ਗੱਲ ਹੀ ਨਹੀਂ ਹੁੰਦੀ। ਉਦੋਂ ਸਿਰਫ ਇਹ ਹੁੰਦਾ, ਠੀਕ ਹੈ ਜੀ, ਕੋਈ ਨਹੀਂ, ਆ ਜਾਵਾਂਗੇ, ਆ ਜਾਵਾਂਗੇ ਮਹਾਰਾਜ। ਔਰ ਇਹ ਗਾਉਂਦਾ ਵੀ ਸਾਡੇ ਤੋਂ ਪਹਿਲਾਂ ਹੀ ਆ। ਸਾਡੇ ਸਾਜ਼ ਲੱਗੇ ਹੋਣਗੇ, ਉਹਨਾਂ ਨੂੰ ਹਟਾ ਕੇ ਕਹਿੰਦਾ, ਪਹਿਲਾਂ ਮੈਂ ਗਾਉਣਾ। ਮੈਂ ਕਿਹਾ, ਠੀਕ ਹੈ, ਤੂੰ ਗਾ ਲਾ ਭਰਾ। ਮੁਹੱਬਤ, ਇਸ ਦੁਨੀਆ ਵਿੱਚ ਮੁਹੱਬਤ ਤੋਂ ਬਿਨਾਂ ਕੁਝ ਮੇਰਾ ਖਿਆਲ ਹੈ ਨਹੀਂ। ਨਫ਼ਰਤ ਬਹੁਤ ਪਾਵਰਫੁਲ ਚੀਜ਼ ਹੈ, ਬਟ ਉਹਦੇ ਨਾਲ ਵੀ ਪਾਵਰਫੁਲ ਮੁਹੱਬਤ ਹੈ। ਸੋ ਮੁਹੱਬਤ ਕਰਨੀ ਚਾਹੀਦੀ ਹੈ। ਇਹ ਮੇਰੇ ਨਾਲ ਬਹੁਤ ਕਰਦਾ, ਮੈਂ ਇਹਦੇ ਨਾਲ ਬਹੁਤ ਕਰਦਾ। ਇੱਕ ਵਾਰੀ ਅੰਮ੍ਰਿਤ ਸਾਹਿਬ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ। ਇਹ ਸਾਡੇ ਪ੍ਰੀਤੀ ਮਾਈ ਜੀ, ਉਹਨਾਂ ਦੇ ਚਰਨਾਂ 'ਚ ਆਏ ਆ। ਸਾਡੇ ਮਾਤਾ ਜੀ ਤਸ਼ਰੀਫ ਫਰਮਾ ਨੇ, ਗਗਨਮੀਤ ਜੀ। ਗਗਨ ਮਤਲਬ ਅਸਮਾਨ, ਤੇ ਜਿਹੜਾ ਗਗਨ ਦਾ ਮੀਤ ਹੋਵੇ, ਮੀਤ ਕੌਣ ਹੈ ਗਗਨ ਦਾ? ਰੱਬ। ਕਿਉਂਕਿ ਆਪਾਂ ਕਹਿੰਦੇ ਨਾ ਕਿ ਉਹ ਨੀਲੀ ਛਤਰੀ ਵਾਲਾ, ਅਸਮਾਨ ਮਤਲਬ ਗਗਨ, ਤੇ ਗਗਨ ਉਹਦਾ ਮੀਤ, ਉਹ ਇੱਥੇ ਤਸ਼ਰੀਫ ਫਰਮਾ ਨੇ, ਉਹਨਾਂ ਨੂੰ ਜੀ ਆਇਆਂ ਨੂੰ। ਸਾਡੇ ਸੋਨੀਆ ਮਾਈ ਜੀ ਇੱਥੇ ਤਸ਼ਰੀਫ ਫਰਮਾ ਨੇ। ਸ਼ੀਲਾ ਸਰਕਾਰ, ਜਿਨ੍ਹਾਂ ਨੂੰ ਅਲੀ ਅਹਿਮਦ ਸਾਹਿਬ ਦਾਤਾ ਜੀ ਬਹੁਤ ਜ਼ਿਆਦਾ ਪਿਆਰ ਕਰਦੇ ਸੀ, ਉਹਨਾਂ ਦੇ ਦਰਬਾਰ ਤੋਂ ਇੱਥੇ ਤਸ਼ਰੀਫ ਲੈ ਕੇ ਆਏ ਨੇ ਸੋਨੀਆ ਜੀ। ਮੈਂ ਉਹਨਾਂ ਦਾ ਵੀ ਬਹੁਤ ਤਹਿ ਦਿਲ ਤੋਂ ਜੀ ਆਇਆਂ ਨੂੰ, ਮੋਸਟ welcome, ਖੈਰ ਮਕਦਮ ਕਰਦਾ। ਮੈਂ ਹੁਣ ਬਜ਼ੁਰਗ ਕਲਾਕਾਰਾਂ ਵਿੱਚ ਸ਼ੁਮਾਰ ਹੋ ਗਿਆ। ਸਾਰੇ ਜਵਾਨ ਨੇ। I am just 42 right now, ਪਰ ਜਦੋਂ ਬੰਦਾ 42 ਦਾ ਹੋ ਜਾਂਦਾ, 42 ਕੁ ਸਾਲ ਦਾ ਹੋ ਜਾਂਦਾ, ਉਦੋਂ ਉਹਨੂੰ ਥੋੜ੍ਹਾ ਲੱਗਣ ਲੱਗ ਪੈਂਦਾ, ਪਰ ਮੈਨੂੰ ਹਜੇ ਨਹੀਂ ਲੱਗਦਾ।
ਬੰਦਾ ਆਪਣੇ ਕੰਮ ਨਾਲ ਇਸ਼ਕ ਕਰੇ, ਮੁਹੱਬਤ ਕਰੇ, ਉਹ ਸਦਾ ਹੀ ਜਵਾਨ ਰਹਿੰਦਾ ਹੈ। ਮੈਨੂੰ ਗਾਣੇ ਨਾਲ ਬੜਾ ਪਿਆਰ ਹੈ, ਸੰਗੀਤ ਨਾਲ ਬੜਾ ਪਿਆਰ ਹੈ, ਮੁਹੱਬਤ ਹੈ। ਜਦੋਂ ਕੌਰਡ ਵੱਜਦਾ ਹੈ, ਮੇਰਾ ਦਿਲ ਕਰਦਾ ਮੈਂ ਗਾਵਾਂ। ਤੇ ਜਿੰਨੀ ਦੇਰ ਤੱਕ ਬੰਦੇ ਨੂੰ ਆਪਣੇ ਕਸਬ ਨਾਲ, ਆਪਣੇ ਕੰਮ ਨਾਲ ਮੁਹੱਬਤ ਹੈ, ਉਨੀ ਦੇਰ ਉਹ ਬੁੱਢਾ ਨਹੀਂ ਹੁੰਦਾ। ਨੁਸਰਤ ਸਾਹਿਬ ਬੁੱਢੇ ਹੋਏ? ਗੁਲਾਮ ਅਲੀ ਖਾਨ ਸਾਹਿਬ ਬੁੱਢੇ ਹੋ ਸਕਦੇ? ਉਹ ਆਖੋ ਨਹੀਂ। ਮੁਹੰਮਦ ਰਫੀ ਸਾਹਿਬ ਕਦੀ ਬੁੱਢੇ ਹੋ ਸਕਦੇ? ਨਹੀਂ। ਸਰਦੂਲ ਸਿਕੰਦਰ ਸਾਹਿਬ ਕਦੀ ਬੁੱਢੇ ਹੋ ਸਕਦੇ? ਜਦੋਂ ਉਹਨਾਂ ਦੇ ਗਾਣੇ ਸੁਣੀਦੇ ਆ, ਜਾ ਅੱਖਾਂ ਓਹਲੇ ਹੋ ਜਾ ਨੀ, ਨਾਲ ਜਸ਼ਨ ਮਨਾ ਲੈ ਗੈਰਾਂ ਦੇ। ਹੰਸਰਾਜ ਸਾਹਿਬ ਸਾਡੇ ਭਾਜੀ ਨੇ ਵੱਡੇ, ਉਹ MP ਸਾਹਿਬ ਨੇ, ਮੇਰੇ ਗੁਰੂਦੇਵ ਨੇ, ਉਹ ਮੇਰੇ ਪਾਪਾ ਦੇ ਸ਼ਾਗਿਰਦ ਨੇ। ਉਹ ਦੇਖੋ, ਉਹ ਅਜੇ ਵੀ ਓਨੇ ਹੀ ਸੋਹਣੇ ਆ। ਜਦੋਂ ਉਹਨਾਂ ਨੇ ਆਪਣਾ ਕਰੀਅਰ ਸਟਾਰਟ ਕੀਤਾ, ਉਦੋਂ ਵੀ ਓਨੇ ਹੀ ਸੋਹਣੇ ਸੀ, ਅੱਜ ਵੀ ਓਨੇ ਹੀ ਸੋਹਣੇ ਆ। ਭਾਵੇਂ ਉਹਨਾਂ ਦੇ ਪੋਤਰੇ ਨੇ, ਪੁੱਤ ਪੋਤਰੇ ਨੇ, ਦੋਹਤਰੇ ਨੇ, ਪਰ ਉਹ ਹਜੇ ਵੀ ਖੂਬਸੂਰਤ ਨੇ। ਕਿਉਂ? ਕਿਉਂਕਿ ਆਪਣੇ ਉਹ ਕੰਮ ਨਾਲ ਬਹੁਤ ਇਸ਼ਕ ਕਰਦੇ ਆ। ਇੱਕ ਵਾਰੀ ਉਹਨਾਂ ਵਾਸਤੇ ਵੀ ਜ਼ੋਰਦਾਰ ਤਾੜੀਆਂ ਮਾਰੋ ਦੱਬ ਕੇ, ਉਹਨਾਂ ਨੇ ਬੜਾ ਕੁਝ ਪੰਜਾਬ ਨੂੰ ਅੱਛਾ ਦਿੱਤਾ ਹੈ।